ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਪ ਸੋ ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਟਾਈਮ ਹੋ ਗਿਆ ਸਵੇਰ ਦੇ ਸੱਤ ਵੱਜ ਗਏ ਆ ਤੇ ਆਪਾਂ ਹਲੇ ਹੁਣੇ ਸੁੱਤੇ ਉੱਠੇ ਹੈਗੇ। ਤੇ ਅੱਜ ਆਪਾਂ ਜਾਣਾ ਚਾਚੀ ਜੀ ਹੁਣਾਂ ਨਾਲ ਆਪਣੇ ਜਿਹੜੇ ਉੱਧਰ ਕੁੜੀ ਉਸ ਦਿਨ ਮੇਲੇ ਤੇ ਆਈ ਸੀ, ਤੁਸੀਂ ਸਾਰੇ ਜਣਿਆਂ ਨੇ ਦੇਖਿਆ ਹੋਣਾ ਨਾ, ਉੱਥੇ ਬਿੰਦਰ ਕੇ ਜਾਣਾ ਆ। ਤੇ ਉਹ ਬਿੰਦਰ ਦਾ ਪਿੰਡ ਇੰਨੀ ਦੂਰ, ਉਹਦੇ ਸਹੁਰੇ ਇੰਨੀ ਜ਼ਿਆਦਾ ਦੂਰ ਆ ਹਨਾ, ਵੀ ਆਪਾਂ ਇੱਥੋਂ ਨੌ ਸਾਢੇ ਨੌ ਵਜੇ ਤੁਰ ਪੈਣਾ ਆ। ਤੇ ਹੁਣ ਮੇਰੇ ਕੋਲ ਸਿਰਫ ਇੱਕ ਘੰਟਾ ਆ, ਸੱਤ ਵੱਜ ਗਏ। ਅੱਜ ਉੱਠ ਵੀ ਨਹੀਂ ਹੋਇਆ ਕਿਉਂਕਿ ਕੱਲ੍ਹ ਸਰਹੰਦ ਤੋਂ ਆਏ ਸੀਗੇ, ਥੱਕ ਹੋਇਆ ਸੀਗਾ ਨਾ ਉਹਦੇ ਕਰਕੇ। ਤੇ ਹੁਣ ਚਾਚੀ ਜੀ ਕਹਿੰਦੇ ਵੀ ਨੌ ਵਜੇ ਤੱਕ ਰੈਡੀ ਰਹੋ। ਇੱਕ ਘੰਟੇ ਦੇ ਵਿੱਚ ਆਪਾਂ ਨੂੰ ਸਾਰਾ ਹੀ ਕੰਮ ਕਰਨਾ ਪੈਣਾ। ਫਟਾਫਟ ਕੱਪੜੇ ਮੈਂ ਮਸ਼ੀਨ 'ਚ ਪਾਤੇ ਆ, ਉਹ ਧੋ ਹੁੰਦੇ ਆ, ਆਟਾ ਗੁੰਨ ਕੇ ਰੋਟੀਆਂ ਲਾ ਲੈਣੀਆਂ ਲੋਹ ਤੇ। ਤੇ ਬਾਕੀ ਜਿਹੜਾ ਘਰ ਦਾ ਕੰਮ ਆ, ਸਿੰਮੀ ਨੂੰ ਆਪਾਂ ਕਹਿ ਦਿੱਤਾ ਆ, ਸਿੰਮੀ ਸੁੱਤੀ ਪਈ ਆ ਹਲੇ। ਮੈਂ ਕਿਹਾ ਉੱਠ ਕੇ ਤੁਸੀਂ ਮੇਰੇ ਮਗਰੋਂ ਸਾਰਾ ਕੰਮ ਕਰ ਲਿਓ, ਮੈਂ ਹੁਣ ਰੋਟੀ ਪਾਣੀ ਦਾ ਕਰ ਜੰਨੀ ਆ, ਵੀ ਬਾਕੀ ਸ਼ਾਮ ਨੂੰ ਆ ਕੇ ਦੇਖ ਲੂੰਗੀ। ਬਾਕੀ ਜਿਹੜਾ ਕੰਮ ਰਹਿ ਗਿਆ ਤੇ ਜਿਹੜਾ ਮੋਟਾ ਮੋਟਾ ਆ ਉਹ ਤੁਸੀਂ ਕਰ ਲਿਓ। ਤੇ ਹੁਣ ਫਟਾਫਟ ਕੰਮ ਮੁਕਾਈਏ ਤੇ ਫਿਰ ਤਿਆਰ ਹੋਈਏ ਤੇ ਚਲੀਏ, ਤੇ ਤੁਹਾਨੂੰ ਸਾਰੇ ਜਣੇ ਆਪਾਂ ਦਿਖਾਵਾਂਗੇ ਅੱਜ ਦਾ ਵਲੌਗ। ਹਾਂਜੀ, ਇੱਕ ਗੱਲ ਹੋਰ, ਸਾਡੇ ਨਿਆਣਿਆਂ ਨੇ ਨਾ ਵਲੌਗ ਬਣਾਇਆ, ਉਹ ਵੀ ਕੋਸ਼ਿਸ਼ ਕਰਦੇ ਸੀਗੇ ਕਿ ਅਸੀਂ ਵੀ ਵਲੌਗ ਬਣਾਈਏ, ਤਾਂ ਮੈਨੂੰ ਕਹਿੰਦੇ ਸੀਗੇ ਨਾ ਤੁਸੀਂ ਵਿੱਚ ਐਡ ਕਰ ਦਿਓ। ਮੈਂ ਕਿਹਾ ਠੀਕ ਆ, ਤੁਸੀਂ ਅੱਜ ਨਾ ਵਲੌਗ ਬਣਾ ਕੇ ਲਿਆਇਓ ਤੇ ਕੋਈ ਗੱਲ ਨਹੀਂ, ਮੈਂ ਵਿੱਚ ਐਡ ਕਰ ਦੂੰਗੀ ਆਪਣੇ ਵਲੌਗ 'ਚ ਹਨਾ। ਤੇ ਜਦੋਂ ਨਾ ਵਲੌਗ ਬਣਾਇਆ ਨਾ ਤਾਂ ਮੈਨੂੰ ਉਹ ਦਿਖਾਉਣ ਨਾ, ਮੈਂ ਕਿਹਾ ਕੀ ਗੱਲ ਮੈਨੂੰ ਦਿਖਾਉਂਦੇ ਨਹੀਂ ਹਨਾ, ਵੀ ਮੈਨੂੰ ਦਿਖਾਓ ਤਾਂ ਇਹ ਵੀ ਕੀ ਬਣਾਇਆ ਆ। ਕਹਿੰਦੇ ਨਹੀਂ ਅਸੀਂ ਨੀ ਦਿਖਾਉਣਾ, ਸਾਡੀ ਬੇਇੱਜ਼ਤੀ ਹੋਣੀ ਆ। ਤੇ ਇਹ ਜਿਹੜੀਆਂ ਕਲਿੱਪਾਂ ਆ ਉਹ ਮੈਨੂੰ ਭੇਜਦੇ ਨਹੀਂ ਸੀਗੇ ਹਨਾ। ਮੈਂ ਚੋਰੀ ਇਹਨਾਂ ਦੇ ਫੋਨ ਦੇ ਵਿੱਚੋਂ, ਨਿਮਰ ਦੇ ਫੋਨ ਚੋਂ ਉਹ ਜਿਹੜੀਆਂ ਕਲਿੱਪਸ ਸੀਗੀਆਂ ਆਪਣੇ ਫੋਨ ਦੇ ਵਿੱਚ ਸੈਂਡ ਕੀਤੇ, ਉਹ ਮੈਂ ਵਿੱਚ ਐਡ ਕਰੂੰਗੀ, ਸਾਰੇ ਜਣੇ ਦੇਖਿਓ। ਆਪਣੇ ਆਪ ਨੂੰ ਬਹੁਤ ਵੱਡੇ vlogger ਬਣੇ ਫਿਰਦੇ ਆ, ਕਿਤੇ ਹਾਸਾ ਆਉਂਦਾ ਦੇਖ ਕੇ। ਸਾਰੇ ਜਣੇ ਜ਼ਰੂਰ ਦੇਖਿਓ। ਤੇ ਬਾਕੀ ਆਪਾਂ ਹੁਣ ਕੰਮ ਕੁਮ ਮੁਕਾ ਲਈਏ ਤਾਂ ਫਿਰ ਤਿਆਰ ਹੋਈਏ। ਤੇ ਤੁਸੀਂ ਜਦ ਤੱਕ ਇਹਨਾਂ ਦੀਆਂ ਕਲਿੱਪਾਂ ਦੇਖਿਓ ਜਿਹੜਾ ਇਹਨਾਂ ਨੇ ਵਲੌਗ ਬਣਾਇਆ ਨਿਆਣਿਆਂ ਨੂੰ, ਬਹੁਤ ਫਨੀ ਆ, ਬਹੁਤ ਹਾਸਾ ਆਉਂਦਾ ਆ। ਸਾਰੇ ਜਣੇ ਜ਼ਰੂਰ ਦੇਖਿਓ। ਆਪਣੇ ਆਪ ਨੂੰ ਕਹਿੰਦੇ ਅਸੀਂ ਵੱਡੇ vlogger ਆ। ਮੈਂ ਕਿਹਾ ਠੀਕ ਆ ਜੀ, ਤੁਸੀਂ ਬਹੁਤ ਵੱਡੇ vlogger ਆ, ਅੱਜ ਤੱਕ ਤਾਂ ਮੈਂ ਨਹੀਂ ਇੰਨੀ ਵੱਡੀ ਹੋਈ, ਤੁਸੀਂ ਕਿੱਦਾਂ ਹੋ ਜਾਊਗੇ। ਤੇ ਠੀਕ ਹੈ ਜੀ, ਸਾਰੇ ਜਣੇ ਦੇਖਿਓ ਜ਼ਰੂਰ।
ਵੇਖੋ ਸੰਗਤ ਜੀ, ਸਾਰਾ ਥੱਲੇ ਲਾਤਾ। ਮਾੜੇ ਡਰਾਈਵਰ।
हेलो गाइस, फाइनली हमारा ट्रैक्टर निकल चुका है। हमने ट्रैक्टर काट लिया है, अब हम घर को जा रहे हैं।
गाइस गाइस यहाँ उबड़ खाबड़ है, हम इधर से हो जाते हैं। ओ गाइस डॉगी ये अभी ला- लात पकड़ लेता है।
तो फाइनली गाइस
ओ गाइस मैं तो कांप गया सारा। गाइस
फाइनली हमने ऑफ रोडिंग पार कर ली है।
गाइस आगे स्विफ्ट जा रही है, ये हमको साइड नहीं दे रहा। अभी हम इसको टी टी करेंगे। बोले उसने भी टी टी कर दी है। उसने कहना हमारी वीडियो बना रहा है। गाइस गाइस इसको जाने देते हैं। गाइस ये किसी अंकल की दुकान है। ओए परे कर इसको ने क्या चला दिया। गाइस ये देखो, ये रहा ये रहा गुंडा, ये सामने पड़ा है।
<laughs>
हम घर में पहुंच गए हैं।
ऐसा नज़ारा हम हमें हम सिर्फ हमारे पिंड में मिलेगा
बंद कर दो अब।
और ऐसा नमूना भी।
ਲੋ ਵੀ ਆਜੋ, ਤੁਹਾਨੂੰ ਅੱਜ ਹੁਸ਼ਿਆਰਪੁਰ ਦਾ ਬੱਸ ਅੱਡਾ ਦਿਖਾਉਨੇ ਆ। ਬੱਸ ਦੇਖੋ ਆਪਣੀ ਕਿੱਥੇ ਆ ਬਈ ਹੁਣ। ਲੋ ਜੀ, ਅੱਜ ਆਪਾਂ ਚੱਲੇ ਆ ਆਪਣੀ ਕੁੜੀ ਦੇ ਚਾਚੀ ਦੀ ਕੁੜੀ ਦੇ, ਤੇ ਚਾਚੀ ਨੇ ਆਪਣੀ ਕੁੜੀ ਇੱਡੀ ਦੂਰ ਵਿਆਹੀ ਉਹ ਆ ਰੱਬ ਦੀ ਧੁੰਨੀ 'ਚ ਜਾ ਕੇ, ਜਿੱਥੇ ਦੋ ਢਾਈ ਘੰਟੇ ਲੱਗ ਜਾਂਦੇ ਜਾਣੇ ਨੂੰ, ਦਸੂਹੇ ਮੁਕੇਰੀਆਂ ਤੋਂ ਵੀ ਅੱਗੇ। ਕਿਹੜਾ ਪਿੰਡ ਆ? ਛੰਨੀਆਂ। ਵੀ ਦੱਸਿਓ ਜੇ ਕੋਈ ਉੱਧਰ ਦਾ ਹੋਇਆ ਹਨਾ, ਛੰਨੀਆਂ ਦਾ, ਜਿਹੜਾ ਸਾਨੂੰ ਕੋਈ ਦੇਖਦਾ ਜਾਣਦਾ ਪਛਾਣਦਾ ਛੰਨੀਆਂ ਦਾ। ਲੋ ਪਹੁੰਚ ਗਏ, ਟਾਈਮ ਹੋ ਗਿਆ ਸਾਢੇ ਨੌ ਦਸ ਵਜੇ ਦਾ। ਉਹ ਗੜ੍ਹਦੀਵਾਲ ਵਾਲੇ ਤੁਹਾਡੇ ਸ਼ਹਿਰ ਪਹੁੰਚ ਗਏ ਆ। ਆਹ ਸਾਹਮਣੇ ਸਾਡੇ ਰਿਸ਼ਤੇਦਾਰਾਂ ਦੀ ਕੋਠੀ ਦੀਦੀ ਆ। ਲਓ ਤੁਹਾਡੇ ਘਰ ਦੇ ਕੋਲ ਦੀ ਨਿਕਲ ਗਏ ਅਸੀਂ ਹੁਣ। ਆਹ ਗਾੜਾ ਵਾਲਿਓ ਕਿੱਦਾਂ ਹੋਏ ਦੱਸਿਓ ਸਾਰੇ ਜਣੇ ਕਮੈਂਟ ਕਰਕੇ, ਤੁਹਾਡੇ ਸ਼ਹਿਰ ਚ ਗਏ। ਆਪਾਂ ਪਹੁੰਚੇ ਆ ਦਸੂਏ ਹਨਾ। ਆਪਾਂ ਸਾਢੇ ਨੌ ਵਜੇ ਸਾਢੇ ਨੌ ਵਜੇ ਤੁਰੇ ਸੀਗੇ, ਤਾਂ ਸਾਢੇ ਗਿਆਰਾਂ ਕਿੰਨੇ ਹੋਏ?
ਹਾਂਜੀ।
ਸਾਢੇ ਦਸ ਹੋਏ ਹਨਾ, ਸਾਢੇ ਦਸ ਹੋ ਗਏ ਆ।
ਸਾਢੇ ਦਸ ਗਿਆਰਾਂ, ਨਹੀਂ ਸਾਢੇ ਗਿਆਰਾਂ ਹੋ ਗਏ।
ਨਹੀਂ, ਸਾਢੇ ਦਸ ਹੋਏ, ਸਾਢੇ ਦਸ ਹੋਏ ਆ, ਗਿਆਰਾਂ ਵੱਜ ਗਏ। ਹਾਂ, ਗਿਆਰਾਂ ਵੱਜ ਗਏ ਆ।
ਮੈਨੂੰ ਪਤਾ ਗਿਆਰਾਂ ਵੱਜ ਗਏ।
ਸਾਢੇ ਨੌ ਵਜੇ ਤੁਰੇ, ਗਿਆਰਾਂ ਵਜੇ ਆਪਾਂ ਪਹੁੰਚੇ ਦਸੂਏ। ਹੁਣ ਆਪਾਂ ਕਿੱਥੇ ਬੱਸ ਫੜੀ ਆ? ਤਲਵਾੜੇ। ਤਲਵਾੜੇ ਇੰਨੀ ਦੂਰ ਕੁੜੀਆਂ ਨਹੀਂ ਵਿਆਹੁਣੀਆਂ ਚਾਹੀਦੀਆਂ, ਲਾਗੇ ਛਾਗੇ ਹੋਣ ਕੁੜੀਆਂ, ਬੰਦਾ ਝੱਟ ਪਹੁੰਚ ਜਾਂਦਾ ਆ। ਪਹਿਲਾਂ ਤਾਂ ਜਾਂਦਿਆਂ ਨੂੰ ਜਾਂਦਿਆਂ ਨੂੰ ਟਾਈਮ ਲੱਗ ਜਾਂਦਾ ਸਾਨੂੰ। ਚਲੋ ਬੱਸ ਸਾਡੀ ਲੱਗੀ ਤੁਰਨ ਹੁਣ। ਔਰ ਇਹ ਕੁੜੀਏ ਤੇਰੇ ਅਸੀਂ ਦੋ ਘੰਟਿਆਂ 'ਚ।
ਕਿੰਨਾ ਟਾਈਮ ਲੱਗਣਾ ਹੁਣ? ਘੰਟਾ, ਅੱਧਾ ਘੰਟਾ। ਚਲੋ ਦੇਖਦੇ ਫਿਰ। ਲਓ ਜੀ, ਫਾਈਨਲੀ ਪਹੁੰਚ ਹੀ ਗਏ ਸਾਢੇ ਕੁ ਗਿਆਰਾਂ।
ਹਾਂ
ਮੈਂ ਤਾਂ ਬਾਰਾਂ ਵਜੇ ਦਾ ਅੰਦਾਜ਼ਾ ਲਾਇਆ ਸੀਗਾ ਤੇ ਮੈਂ ਕਿਹਾ ਸਾਨੂੰ ਬਾਰਾਂ ਕੁ ਵੱਜ ਜਾਣੇ ਆ ਹਨਾ, ਤੇ ਹੋਈ ਗਿਆ ਟਾਈਮ ਸਾਢੇ ਗਿਆਰਾਂ ਦਾ।
ਹਾਂਜੀ ਹਾਂਜੀ ਹਾਂਜੀ।
ਤੇ ਹੁਣ ਅੱਗੇ ਸਾਨੂੰ ਲੈਣ ਆਉਂਦੇ।
ਘਰ ਪਹੁੰਚਦੇ ਪਹੁੰਚਦੇ ਸਾਨੂੰ ਬਾਰਾਂ ਵੱਜ ਹੀ ਜਾਣੇ ਹੈ ਜੀ।
ਹਾਂ, ਪਹੁੰਚਦੇ ਬਾਰਾਂ ਵੱਜ ਜਾਣੇ ਆ।
ਹਾਂਜੀ, ਚਲੋ ਤੁਹਾਨੂੰ ਵੀ ਲੈ ਚੱਲੀਏ।
ਚਲੋ ਨਾਲ ਹੀ ਨਾਲ ਹੀ ਆ ਸਾਡੇ ਵਲੌਗ ਵਾਲੇ, ਸਾਡੇ ਨਾਲ ਨਾਲ ਹੀ ਆ ਹਨਾ।
ਹਾਂਜੀ, ਠੀਕ ਹੈ ਜੀ।
ਹਾਂਜੀ, ਚਲੋ ਬਾਕੀ ਹੁਣ ਦੇਖਦੇ ਉੱਥੇ ਜਾ ਕੇ ਪਹੁੰਚ ਕੇ, ਕੋਈ ਸਾਨੂੰ ਜੇ ਲੈਣ ਆ ਜਾਵੇ ਤਾਂ।
ਹਾਂਜੀ
ਆਉਂਦੇ ਪਏ ਚਾਚੀ? ਚਲੋ ਠੀਕ ਆ, ਜਦ ਤੱਕ ਆਪਾਂ ਤੁਰੇ ਜਾਂਦੇ ਆ ਹਨਾ।
ਹਾਂਜੀ, ਚਲੋ ਠੀਕ ਹੈ। ਹਾਂਜੀ, ਓਕੇ ਜੀ, ਓਕੇ ਜੀ, ਓਕੇ ਜੀ।
ਹਾਂਜੀ ਜੀ, ਠੀਕ ਆ ਜੀ, ਠੀਕ ਆ ਜੀ, ਚਲੋ ਜੀ, ਠੀਕ ਆ ਜੀ, ਓਕੇ ਜੀ। ਆ ਬੀਬੀ ਸਾਡੀ ਬਹੁਤ ਇੰਟੈਲੀਜੈਂਟ ਆ।
ਹਾਂ, ਇੰਟੈਲੀਜੈਂਟ ਆ।
ਓਕੇ ਜੀ, ਠੀਕ ਆ ਜੀ, ਓਕੇ ਜੀ, ਇਦਾਂ ਕਰਦੇ ਹੁੰਦੇ ਹਨਾ। ਬਹੁਤ ਹੁਸ਼ਿਆਰ ਬੀਬੀ ਸਾਡੀ ਇਹ।
ਹਾਂਜੀ,
ਹਾਂਜੀ ਜੀ, ਹਾਂਜੀ, ਚਲੋ ਪਹੁੰਚ ਗਏ।
ਕਹਿੰਦੇ ਕਹਿੰਦੇ ਇੱਕ ਅੱਧਾ ਇਦਾਂ ਦਾ ਹੋਣਾ ਵੀ ਚਾਹੀਦਾ ਬਲੌਗ ਵਿੱਚ ਨਾ।
ਸਹੀ ਗੱਲ, ਹੋਣਾ ਚਾਹੀਦਾ ਇਦਾਂ ਦਾ। ਹਾਂ, ਇੰਨਾ ਸ਼ੁਕਰ ਅੱਜ ਤਾਂ ਮੌਸਮ ਠੰਡਾ ਆ, ਹਾਏ ਕਿਤੇ ਗਰਮੀ ਨਹੀਂ ਹੈਗੀ।
ਹਾਂ ਹਾਂ, ਹੋਰ ਕੀ।
ਕੱਲ ਬਹੁਤ ਜ਼ਿਆਦਾ ਗਰਮੀ ਸੀਗੀ, ਹੁੰਮ ਜਿਹਾ ਹੋਇਆ ਆ।
ਹਮ ਮੈਂ ਤਾਂ ਕਿਹਾ ਇੱਧਰ
ਕਿੰਨੀ ਧੁੱਪ ਨਿਕਲਣ ਲੱਗ ਪਈ ਸੀ, ਮੈਂ ਕਿਹਾ ਲੈ
ਹਾਂ
ਮੀਂਹ ਪੈਂਦਾ ਹੋਣਾ, ਕਿਉਂਕਿ ਇੱਧਰ ਛੇਤੀ ਆ ਜਾਂਦਾ ਮੀਂਹ।
ਹਾਂਜੀ, ਇੱਧਰ ਪਹਾੜੀ ਇਲਾਕਾ ਪੈ ਜਾਂਦਾ ਇਹ ਹਨਾ, ਛੰਨੀਆਂ ਵੱਲ।
ਹਾਂ, ਪਹਾੜੀ, ਆਹ ਪਹਾੜੀ ਇਲਾਕਾ ਇੱਧਰ। ਹਾਂਜੀ ਹਾਂਜੀ, ਇੱਧਰ ਛੇਤੀ ਆ ਜਾਂਦਾ।
ਹਾਂਜੀ, ਚਲੋ ਤੁਰੇ ਜਾਂਦੇ ਆ।
ਹਾਂਜੀ,
ਬਾਕੀ ਇੱਧਰ ਰਾਹ 'ਚ ਉਹ ਉੱਚਾ ਟਿੱਲਾ ਵੀ ਕਹਿੰਦੇ ਆਉਂਦਾ ਨਾ, ਉਹ ਦੇਖਣ ਵਾਲਾ ਹੈ ਉੱਚਾ ਟਿੱਲਾ ਜਗ੍ਹਾ।
ਪਹਿਲਾਂ ਆਉਂਦਾ ਘਰ ਤੋਂ।
ਅਸੀਂ ਸੋਚਿਆ ਕਿ ਛੁੱਟੀਆਂ 'ਚ ਆਉਣਾ ਆ ਇੱਥੇ ਉੱਚਾ ਟਿੱਲੇ ਦੀ ਜਗ੍ਹਾ ਦੇਖਣ, ਪਹਾੜੀ ਤੇ ਸਭ ਤੋਂ ਉੱਚੀ ਪਹਾੜੀ ਤੇ ਆ ਉਹ ਉੱਚਾ ਟਿੱਲਾ।
ਹਾਂ, ਜਿੱਥੇ ਬਿੰਦਰ ਦਾ, ਹਾਂ ਬਿੰਦਰ ਦੱਸਦੀ ਸੀ ਉਦੋਂ। ਹਾਂ, ਕਹਿੰਦੀ ਤੁਰ ਕੇ ਜਾਈਦਾ।
ਚਲੋ ਛੁੱਟੀਆਂ ਇੱਦਾਂ ਹੀ ਲੰਘ ਗਈਆਂ, ਸਹੀ
ਏਦਾਂ ਲੰਘ ਹੁਣ ਗਿਆ।
ਹਾਂਜੀ।
ਗੱਲ ਉਹੀ ਤਾਂ ਹੈ। ਲਓ ਜੀ, ਟਾਈਮ ਹੋ ਗਿਆ ਸੱਤ ਵੱਜ ਗਏ ਤੇ ਆਪਾਂ ਪਹੁੰਚੇ ਛੇ ਵਜੇ ਘਰ। ਤੇ ਸੱਚੀ ਅੱਜ ਇੰਨਾ ਜ਼ਿਆਦਾ ਥੱਕ ਹੋਇਆ ਨਾ ਵੀ ਬੱਸਾਂ ਦੇ ਵਿੱਚ ਜਾਣਾ, ਉਹ ਵੀ ਇੰਨੀ ਦੂਰ, ਦੋ ਢਾਈ ਘੰਟੇ ਲੱਗ ਜਾਂਦੇ ਕੁੜੀ ਦੇ ਜਾਣ ਨੂੰ। ਉਹਨਾਂ ਦੇ ਅੱਜ ਭੋਗ ਸੀਗਾ, ਉੱਥੇ ਗਏ ਉਹ ਸੀਗੇ। ਫਿਰ ਮੁੜ ਕੇ ਵਾਪਸ ਅਸੀਂ ਉੱਥੋਂ ਤਿੰਨ ਕੁ ਵਜੇ ਮਿਲਾ ਤਾਂ ਤਿੰਨ ਸਾਢੇ ਕੁ ਤਿੰਨ ਵਜੇ ਆਏ ਆ ਤੇ ਸਾਨੂੰ ਛੇ ਸਵਾ ਕੁ ਛੇ ਵਜੇ ਅਸੀਂ ਘਰ ਪਹੁੰਚੇ ਆ। ਤਾਂ ਇੰਨਾ ਸ਼ੁਕਰ ਆ ਵੀ ਮੰਮੀ ਮੇਰੇ ਆਉਂਦਿਆਂ ਨੂੰ ਸਬਜ਼ੀ ਸੁਬਜ਼ੀ ਜਿਹੜੀ ਆ ਸਾਰੀ ਕੱਟ ਕੇ ਰੱਖ ਦਿੰਦੇ ਆ, ਤੇ ਵੀ ਇਹ ਆ ਵੀ ਮੈਂ ਚਲੋ ਆ ਕੇ ਫਟਾਫਟ ਬੰਦਾ ਬਣਾ ਤਾਂ ਲੈਂਦਾ ਆ ਵੀ, ਕਿਉਂਕਿ ਪਹਿਲਾਂ ਹੀ ਥੱਕ ਬਹੁਤ ਹੋਇਆ ਹੁੰਦਾ ਆ ਹਨਾ। ਤੇ ਉਸ ਤੋਂ ਬਾਅਦ ਚ ਫਿਰ ਆ ਕੇ ਕੰਮ ਕਰਨੇ ਤਾਂ ਬਿਲਕੁਲ ਹੀ ਨਹੀਂ ਦਿਲ ਕਰਦਾ ਹੈਗਾ, ਜਦੋਂ ਆਪਾਂ ਕਿਤੇ ਉਹ ਕਿਤੇ ਦੂਰ ਉਹ ਵੀ ਬੱਸ ਦਾ ਸਫ਼ਰ। ਅੱਜ ਕੱਲ੍ਹ ਤਾਂ ਗੱਡੀਆਂ ਦੇ ਵਿੱਚ ਜਾ ਕੇ ਥੱਕ ਹੋ ਜਾਂਦਾ ਤੇ ਬੱਸਾਂ ਦਾ ਸਫ਼ਰ ਤੁਹਾਨੂੰ ਪਤਾ ਹੀ ਆ ਹਨਾ ਕਿੱਦਾਂ ਦਾ ਹੁੰਦਾ ਆ। ਤੇ ਹੁਣ ਮੈਂ ਲੱਗੀ ਬਣਾਉਣ ਘੀਆ ਦੀ ਸਬਜ਼ੀ, ਫਿਰ ਉਸ ਤੋਂ ਬਾਅਦ ਬਣਾਉਣਾ ਰੋਟੀ ਪਾਣੀ ਦੇਖਦੇ ਆ। ਲੋ ਤੇ ਬਾਹਰ ਲਾਵਾਂਗੇ, ਗੈਸ ਤੇ ਬਹੁਤ ਟਾਈਮ ਲੱਗਦਾ ਹੈ, ਉਹ ਤਾਂ ਥੋੜਾ ਜਿਹਾ ਹਨੇਰਾ ਹੋ ਜਾਊਗਾ। ਚਲੋ ਕੋਈ ਗੱਲ ਨਹੀਂ। ਆ ਕੇ ਮੈਂ ਅੱਧਾ ਕੁ ਘੰਟਾ ਰੈਸਟ ਕੀਤੀ, ਲੰਮੀ ਪਈ, ਤੇ ਫਿਰ ਮੈਂ ਕਿਹਾ ਚਲੋ ਹੁਣ ਕੰਮ ਕਰ ਲਈਏ। ਉਦੋਂ ਸਾਡੇ ਬਾਪੂ ਸ਼੍ਰੀ ਨੂੰ ਭੁੱਖ ਲੱਗ ਗਈ। ਉਹ ਤੁਹਾਨੂੰ ਪਤਾ ਵੀ ਸਿਆਣੇ ਬੰਦੇ ਫਿਰ ਰੌਲਾ ਵੀ ਛੇਤੀ ਲੱਗ ਪੈਂਦੇ ਹੁੰਦੇ ਪਾਉਣ ਵੀ ਰੋਟੀ ਲਿਓ, ਰੋਟੀ ਲਿਓ। ਤੇ ਫਿਰ ਮੈਂ ਕਿਹਾ ਚਲੋ ਹੁਣ ਪਹਿਲਾਂ ਉੱਠ ਕੇ ਕਰਨਾ ਹੀ ਪੈਣਾ, ਕੋਈ ਨਹੀਂ, ਬਾਕੀ ਫਿਰ ਰੈਸਟ ਬਾਅਦ ਚ ਸਹੀ। ਤੇ ਅੱਜ ਦਾ ਦਿਨ ਤਾਂ ਸੱਚੀ ਇਦਾਂ ਹੀ ਬੱਸਾਂ ਚ ਲੰਘ ਗਿਆ, ਤੁਸੀਂ ਦੇਖਿਆ ਹੀ ਹੋਣਾ ਸਾਰੇ ਵਲੌਗ ਦੇ ਵਿੱਚ। ਤੇ ਕੱਲ ਨੂੰ ਪਤਾ ਨਹੀਂ ਹੱਲੇ ਕਿੱਦਾਂ ਹੋਣੀ ਆ, ਕੱਲ ਨੂੰ ਪਤਾ ਨਹੀਂ ਕਿੱਧਰਲਾ ਟੂਰ ਬਣ ਜਾਣਾ ਤਾਂ ਕਿੱਧਰ ਘਰਦਿਆਂ ਨੇ ਕਹਿ ਦੇਣਾ ਵੀ ਇੱਧਰ ਨੂੰ ਜਾਣਾ ਤਾਂ ਉੱਧਰ ਨੂੰ ਜਾਣਾ ਆ, ਤਿਆਰ ਹੋ ਜਾਓ, ਇਹ ਕੋਈ ਪਤਾ ਨਹੀਂ। ਉਹ ਇਹ ਹੁਣ ਅੱਜ ਰਾਤ ਤੱਕ ਜਾਂ ਕੱਲ ਸਵੇਰ ਤੱਕ ਪਲਾਨ ਬਣਦਾ ਹੁੰਦਾ ਆ ਵੀ ਦੇਖੋ ਕਿੱਧਰਲਾ ਟੂਰ ਨਿਕਲਦਾ ਆ, ਕਿੱਥੇ ਜਾਂਦੇ ਤੇ ਕਿੱਥੋਂ ਆਉਂਦੇ ਆ ਸਾਰਾ ਕੁਝ।
ਹੁਣ ਦੇਖਦੇ, ਸ਼ਾਇਦ ਮੈਨੂੰ ਲੱਗਦਾ ਕੱਲ੍ਹ ਨੂੰ ਵੀ ਜਾਣਾ ਪੈਣਾ ਜਿੱਥੇ ਤੱਕ ਮੈਨੂੰ ਲੱਗਦਾ। ਹਲੇ ਫੋਨ ਨਹੀਂ ਆਇਆ, ਜੇ ਫੋਨ ਆ ਗਿਆ ਤਾਂ ਫਿਰ ਦੇਖ ਲੈਂਦੇ ਆ ਕਿੱਦਾਂ ਹੁੰਦੀ ਆ। ਠੀਕ ਆ ਜੀ, ਤੇ ਹੁਣ ਮਿਲਦੇ ਆਪਾਂ ਤੁਹਾਨੂੰ ਕੱਲ ਨੂੰ ਨੈਕਸਟ ਵਲੌਗ ਦੇ ਵਿੱਚ, ਤੇ ਅੱਜ ਦੇ ਲਈ ਤੁਹਾਨੂੰ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਬਾਏ ਬਾਏ। ਤੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਮੈਂਟ ਜ਼ਰੂਰ ਕਰਿਆ ਕਰੋ, ਠੀਕ ਆ ਜੀ। ਤੇ ਤੁਸੀਂ ਮੈਨੂੰ ਇਹ ਨਹੀਂ ਦੱਸਿਆ ਵੀ ਆਪਾਂ ਤੁਹਾਡੇ ਲਈ ਸਵਾਲ ਜਵਾਬ ਲੈ ਕੇ ਆਈਏ ਕਿ ਨਾ ਆਈਏ। ਮੈਨੂੰ ਪਲੀਜ਼ ਇਹ ਚੀਜ਼ ਤੇ ਕਮੈਂਟ ਕਰਿਓ ਵੀ ਹਾਂਜੀ ਤੁਸੀਂ ਸਵਾਲ ਲੈ ਕੇ ਆਇਆ ਕਰੋ, ਫਿਰ ਆਪਾਂ ਤੁਹਾਡੇ ਲਈ ਫਨੀ ਫਨੀ ਸਵਾਲ ਲੈ ਕੇ ਆਵਾਂਗੇ ਤੇ ਤੁਸੀਂ ਉਹਨਾਂ ਦੇ ਜਵਾਬ ਜ਼ਰੂਰ ਦਿਆ ਕਰੋ, ਠੀਕ ਆ ਜੀ। ਚਲੋ ਮਿਲਦੇ ਆਪਾਂ ਹੁਣ ਨੈਕਸਟ ਵਲੌਗ 'ਚ, ਬਾਏ ਬਾਏ।